ਆਹ ਦੇਖੋ ਕਿਵੇਂ ਨਿਡਰ ਹੋ ਕੇ ਸੜਕਾਂ ਤੇ ਚੋਰ ਘੁੰਮ ਰਹੇ ਨੇ। ਬਿਲਕੁਲ ਤੁਸੀਂ ਅਜਿਹੀ ਚੋਰੀ ਪਹਿਲੀ ਵਾਰ ਦੇਖੀ ਹੋਵੇਗੀ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਖੜੀ ਹੁੰਦੀ ਹੈ। ਜੀਆਂ ਛੋਟੇ ਹਾਥੀ ਦੇ ਵਿੱਚ ਸਮਾਨ ਪਿਆ ਹੁੰਦਾ ਤਾਂ ਚੋਰ ਨੇ ਜਿਹੜੇ ਆਸਾ-ਪਾਸਾ ਦੇਖਦੇ ਨੇ ਤੇ ਗੱਡੀ ਦੇ ਵਿੱਚੋਂ ਸਮਾਨ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਦੇਖੋ ਕਿਸ ਤਰੀਕੇ ਦੇ ਨਾਲ ਉਹ ਅੱਖ ਬਚਾ ਕੇ ਪਹਿਲਾਂ ਤਾਂ ਨੇੜੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਸਮਾਨ ਦੀ ਫੋਲਾ ਫਲਾਈ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਅਚਾਨਕ ਇੱਕ ਸ਼ਖਸ ਦੇ ਵੱਲੋਂ ਜਿਹੜੀ ਵੀਡੀਓ ਬਣਾ ਲਈ ਜਾਂਦੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਟ੍ਰੈਫਿਕ ਜਾਮ ਹੋਇਆ ਸੀ, ਰੈੱਡ ਲਾਈਟਸ ਹੋਈਆਂ ਸੀ, ਸਾਰੀਆਂ ਗੱਡੀਆਂ ਆਪੋ ਆਪਣੀਆਂ ਜਗ੍ਹਾ ਤੇ ਖੜ ਗਈਆਂ ਸਨ, ਪਰ ਅਚਾਨਕ ਚੋਰ ਨੇ ਜਿਹੜੇ ਐਂਟਰੀ ਕਰਦੇ ਨੇ ਤੇ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਿਸ ਤਰੀਕੇ ਦੇ ਨਾਲ ਉਹ ਅੱਖ ਬਚਾ ਕੇ ਸਮਾਨ ਜਦ ਚੋਰੀ ਕਰਨ ਲੱਗਦੇ ਨਾ, ਤਾਂ ਇੱਕ ਸ਼ਖਸ ਦੇ ਵੱਲੋਂ ਵੀਡੀਓ ਬਣਾ ਲਈ ਜਾਂਦੀ ਹੈ। ਪਰ ਉਸ ਤੋਂ ਬਾਅਦ ਜਦੋਂ ਟ੍ਰੈਫਿਕ ਖੁੱਲ ਜਾਂਦਾ ਹੈ, ਜੀ ਹਾਂ, ਗ੍ਰੀਨ ਲਾਈਟਸ ਹੋ ਜਾਂਦੀਆਂ ਨੇ, ਤਦ ਅਚਾਨਕ ਹੀ ਗੱਡੀ ਚਾਲਕ ਹੈ ਜਿਹੜਾ ਹਾਰਨ ਤੇ ਹਾਰਨ ਵਜਾਉਣ ਲੱਗਦਾ ਹੈ, ਜਿਸ ਦੇ ਕਾਰਨ ਚੋਰ ਨੇ ਜਿਹੜੇ ਸਹਿਮ ਜਾਂਦੇ ਨੇ ਤੇ ਮੌਕਾ ਛੱਡ ਕੇ ਭੱਜ ਜਾਂਦੇ ਨੇ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ, ਦਿੱਲੀ ਸ਼ਹਿਰ ਦੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਚੋਰ ਨੇ ਜਿਹੜੇ ਬੇਖੌਫ ਘੁੰਮਦੇ ਨਜ਼ਰ ਆ ਰਹੇ ਨੇ। ਬਿਲਕੁਲ ਬੜੇ ਨਿਡਰ ਹੋ ਕੇ ਕਿਸ ਤਰੀਕੇ ਦੇ ਨਾਲ ਚੋਰੀ ਦੀਆਂ ਵਾਰਦਾਤਾਂ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਇਸ ਸੰਬੰਧੀ ਤੁਹਾਡੀ ਕੀ ਹੈ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report.